ਗਰਮੀ ਤੇ ਹੁਮਸ ਹੋਣ ਦੇ ਕਾਰਨ ਲੋਕਾਂ ਦਾ ਹਾਲ ਬੇਹਾਲ ਹੋ ਰਿਹਾ ਹੈ। ਖੁਸ਼ੀ ਦੀ ਗੱਲ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਸ਼ ਜਿਹੜਾ ਹੈ ਖੁਸ਼ ਕਰਤਾ, ਚਾਹੇ ਸ਼ਹਿਰ ਵਾਸੀ ਹੋਣ ਜਾਂ ਫਿਰ ਕਿਸਾਨ, ਉਹਨਾਂ ਨੂੰ ਖੁਸ਼ੀ ਦਿੱਤੀ ਹੈ। ਬੱਤੀ ਦਾ ਕੱਟ ਜਿਹੜਾ ਹੈ ਬਿਲਕੁਲ ਨਹੀਂ ਲੱਗੇਗਾ। ਇਸ ਵਾਰ ਤਾਂ ਗਰਮੀ ਨੇ ਸਾਰੇ ਰਿਕਾਰਡ ਤੋੜ ਦਿੱਤੇ। ਇੰਨੇ ਬੁਰੇ ਹਾਲਾਤ ਨੇ ਕਿ ਦੁਕਾਨਦਾਰ ਗਰਮੀ ਜ਼ਿਆਦਾ ਹੋਣ ਦੇ ਕਰਕੇ ਵਿਹਲੇ ਬੈਠੇ ਦਿੱਤੇ ਨੇ। ਇਸੇ ਤਰ੍ਹਾਂ ਗਰਮੀ ਜਿਹੜੀ ਪੈ ਰਹੀ ਹੈ, ਉਸ ਦਾ ਅਸਰ ਬੱਤੀ ਦਾ ਕੱਟ ਲਗਾਇਆ ਜਾਏ ਤਾਂ ਮੌਤ ਜਿਹੜਾ ਹੈ ਮੌਤ ਦੇ ਬਰਾਬਰ ਹੋ ਜਾਣਾ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਧਾਈ ਤੇ ਪਾਤਰ ਹਨ ਅਤੇ ਕਿ ਉਹਨਾਂ ਨੇ ਬੱਤੀ ਦਾ ਕੋਈ ਵੀ ਕੱਟ ਨਹੀਂ ਲੱਗਣ ਦਿੱਤਾ। ਕਿਸਾਨਾਂ ਦਾ ਝੋਨਾ ਸਾਰਾ ਲੱਗਿਆ ਕਿਉਂਕਿ ਬੱਤੀ ਜਿੰਨਾ ਕਹੀ ਉਸ ਤੋਂ ਵੱਧ ਦਿੱਤੀ ਗਈ ਹੈ।
ਤੁਸੀਂ ਦੇਖ ਰਹੇ ਹੋ India News Punjab, ਮੈਂ ਹਾਂ ਵਿਜੇ ਕੁਮਾਰ। ਗਰਮੀ ਇੰਨੀ ਜ਼ਿਆਦਾ ਬੁਰੇ ਹਾਲਾਤ ਨੇ ਕਿ ਲੋਕ ਤਰਸ ਤਰਸ ਕਰ ਰਹੇ ਨੇ। ਉਸ ਦੇ ਨਾਲ ਇੱਕ ਖੁਸ਼ੀ ਦੀ ਗੱਲ ਵੀ ਦੱਸ ਰਹੇ ਨੇ ਕਿ ਮੌਕੇ ਦੀ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬੱਤੀ ਜਿਹੜੀ ਆ ਲਗਾਤਾਰ ਦਿੱਤੀ ਜਾ ਰਹੀ ਹੈ। ਅਗਰ ਉਹਦੇ ਕੱਟ ਲੱਗਦੇ ਤਾਂ ਜਿਸ ਤਰ੍ਹਾਂ ਗਰਮੀ ਪੈ ਰਹੀ ਹੈ ਤਾਂ ਤਾਂ ਵੀ ਬੜੇ ਬੁਰੇ ਹਾਲਾਤ ਹੋਣੇ ਸੀ। ਸੋ ਸਾਡੇ ਨਾਲ ਲੋਕ ਹੈਗੇ ਨੇ, ਉਹਨਾਂ ਨਾਲ ਗੱਲ ਕਰਾਂਗੇ। ਇਹ ਭਾਜੀ, ਤੁਹਾਡਾ ਨਾਮ?
ਮੇਰਾ ਨਾਮ ਰਾਜਾ ਰਣਵੀਰ ਸਿੰਘ ਹੈ ਜੀ।
ਇਹ ਰਾਜ ਜੀ, ਕਿਸ ਤਰ੍ਹਾਂ ਗਰਮੀ ਦੇ ਕੀ ਹਾਲਾਤ ਨੇ?
ਗਰਮੀ ਦੇ ਹਾਲਾਤ ਹਾਲਾਤੋਂ ਬੇਹਾਲ ਹੋਏ ਗਏ ਜੀ। ਦੇਖੋ, ਗਰਮੀ ਦੇ ਚਲੋ ਇਸ ਟਾਈਮ ਟੈਂਪਰੇਚਰ ਪੈਂਤੀ ਛੱਤੀ ਡਿਗਰੀ ਆ ਔਰ ਬਟ ਹਿਊਮਿਡਿਟੀ ਬਹੁਤ ਜ਼ਿਆਦਾ ਜੀ, ਜਿਹਦੇ ਕਰਕੇ ਬਾਰ-ਬਾਰ ਪਸੀਨਾ ਆਉਣਾ, ਕਈਆਂ ਨੂੰ ਸਾਹ ਲੈਣ 'ਚ ਦਿੱਕਤ ਆ ਰਹੀ ਆ। ਹੋ ਸਕਦਾ ਗਰਮੀ ਦਾ ਮੁੱਖ ਕਾਰਨ ਜਿਵੇਂ ਯੂਕਰੇਨ ਦੇ ਵਿੱਚ ਜਾਂ ਹੋਰ ਕੰਟਰੀਆਂ ਵਿੱਚ ਅੱਜ ਵੀ ਬੰਬਾਰੀ ਹੋ ਰਹੀ ਆ, ਉਹਨਾਂ ਦੇ ਥਾਂ ਜਿਹੜਾ ਬਰੂਦ ਫਟਿਆ ਉਹਦਾ ਵੀ ਐਟਮੋਸਫੀਅਰ ਤੇ ਫਰਕ ਰਿਹਾ। ਪਰੰਤੂ ਇਸ ਦੇ ਨਾਲ ਸਭ ਤੋਂ ਖਾਸ ਗੱਲ ਇਹ ਆ ਸਾਡੇ ਪੰਜਾਬ ਵਾਸਤੇ ਇਸ ਟਾਈਮ ਕਿ ਪੰਜਾਬ ਦੀ ਮੌਜੂਦਾ ਸਰਕਾਰ ਵੱਲੋਂ ਲੋਕਾਂ ਦੀ ਸਹੂਲਤ ਵਾਸਤੇ ਲਾਈਟ ਦਾ ਪੂਰਾ ਪ੍ਰਬੰਧ ਆ ਔਰ ਇੱਕ ਮਿੰਟ ਵੀ ਅੱਖ ਝਮਕਣ ਲਈ ਵੀ ਲਾਈਟ ਨਹੀਂ ਜਾ ਰਹੀ ਔਰ ਅਸੀਂ ਬਹੁਤ ਸੰਤੁਸ਼ਟ ਹਾਂ ਸਰਕਾਰ ਤੋਂ। ਔਰ ਸਭ ਤੋਂ ਵੱਡਾ ਇਹ ਫਾਇਦਾ ਇਹ ਹੋਇਆ ਕਿ ਝੋਨਾ ਵੀ ਜ਼ਿਮੀਂਦਾਰਾਂ ਨੇ ਟਾਈਮ ਨਾਲ ਲਗਾ ਲਿਆ। ਸਰਕਾਰ ਨੇ ਆਪਣੀ ਦਿੱਤੇ ਹੋਏ ਵਾਅਦੇ ਤੇ ਪੂਰੀ ਰਹੀ ਆ ਔਰ ਆਸ ਰੱਖਦੇ ਹਾਂ ਵੀ ਆਉਣ ਵਾਲੇ ਸਾਲਾਂ ਵਿੱਚ ਸਰਕਾਰ ਆਪਣੇ ਕੀਤੇ ਹੋਏ ਵਾਅਦੇ ਸਾਰੇ ਪੂਰੀ ਕਰੂਗੀ।
ਇਹ ਅਗਰ ਲਾਈਟ ਦਾ ਵੀ ਕੱਟ ਲੱਗ ਜਾਂਦਾ ਤਾਂ ਜਿੰਨੀ ਹੋਮਸ ਤੁਸੀਂ ਦੱਸਦੇ ਗਰਮੀ ਇੰਨੀ ਜ਼ਿਆਦਾ, ਪਸੀਨੇ ਛੁੱਟਦੇ ਆ, ਤਾਂ ਫਿਰ ਕੀ ਬਣਨਾ ਸੀ?
ਫੇਰ ਤੇ ਸਮਝ ਲਓ ਜੀ ਜਿਵੇਂ ਤਵੇ ਉੱਤੇ ਪਰੌਂਠਾ ਬਣਦਾ, ਉਹੀ ਬੰਦੇ ਦਾ ਹਾਲ ਹੋ ਜਾਣਾ ਸੀ ਜੀ।
ਹੂੰ।
ਔਰ ਅਸੀਂ ਖੁਸ਼ ਸ਼ੁਕਰਗੁਜ਼ਾਰ ਹਾਂ ਇੱਕ ਵਾਰੀ ਫੇਰ ਤੋਂ ਕਿ ਜੇ ਉਸ ਪਰੌਂਠੇ ਨੂੰ ਤਪਣ ਤੋਂ ਬਚਾਤਾ ਸਰਕਾਰ ਨੇ ਬੱਤੀ ਦੇ ਕੇ, ਅਸੀਂ ਲੋਕ ਆਪਣੇ ਸੁੱਖ ਸਹੂਲਤਾਂ ਦੇ ਨਾਲ ਆਪਣੇ ਪਰਿਵਾਰਾਂ 'ਚ, ਆਪਣੇ ਘਰਾਂ 'ਚ ਅੰਦਰ ਵੜ ਕੇ ਬੈਠੇ ਆ।
ਅਹ ਸਾਡੇ ਨਾਲ ਮਜ਼ਦੂਰ ਵੀ ਹੈਗੇ ਨੇ ਜੋ ਕੰਮ ਕਰਦੇ ਨੇ। ਇਹ ਕਿਸ ਤਰ੍ਹਾਂ ਗਰਮੀ 'ਚ ਕੰਮ ਹੋਣਾ?
ਬਹੁਤ ਜ਼ਿਆਦਾ ਗਰਮੀ ਹੈ ਜੀ। ਇਹ ਇਹ ਵੇਖਿਆ ਜਾਵੇ ਤਾਂ ਗਰਮੀ ਬਹੁਤ ਜ਼ਿਆਦਾ ਹੈ, ਕੰਮ ਹੋਣ ਦੇ ਨਾ ਵੀ ਹੋ ਸਕਦਾ ਜੀ, ਕਰ ਨਹੀਂ ਸਕਦਾ।
ਤੇ ਜਿਸ ਤਰ੍ਹਾਂ ਹੁਣ ਤੁਸੀਂ ਵੇਖਦੇ ਪਸੀਨੇ ਆਉਂਦੇ ਪਏ, ਕੀ ਹੈ ਹੁਮਸ ਜ਼ਿਆਦਾ ਹੋ ਰਿਹਾ?
ਹਾਂਜੀ, ਬਹੁਤ ਹੁਮਸ, ਬਹੁਤ ਜ਼ਿਆਦਾ।
ਤੇ ਜੇ- ਜਿਹੜੀ ਇਹ ਲਾਈਟ ਆ ਰਹੀ ਹੈ, ਇਹਦੇ ਤੋਂ ਖੁਸ਼ ਹੋ ਤੁਸੀਂ?
ਬਹੁਤ ਜ਼ਿਆਦਾ। ਹਾਂਜੀ, ਖੁਸ਼ ਹਾਂ ਜੀ, ਬਹੁਤ ਵਧੀਆ ਲਾਈਟ ਆ ਰਹੀ, ਇਹਦੇ ਨਾਲ ਹੀ ਥੋੜਾ ਬਚਾਅ ਹੋ ਜਾਂਦਾ।
ਅਗਰ ਲਾਈਟ ਨਾ ਆਉਂਦੀ ਤਾਂ ਗਰਮੀ ਵੀ ਹੁੰਦੀ ਤਾਂ ਕੀ ਬਣਨਾ ਸੀ?
ਕਈ ਲੋਕ ਸਾਨੂੰ ਭਾਜੀ ਮਤਲਬ ਕਿ ਪੱਖੇ ਵੀ ਲਾ ਕੇ ਦਿੰਦੇ ਜਦੋਂ ਅਸੀਂ ਕੰਮ ਕਰਦੇ ਆ। ਬਹੁਤ ਵਧੀਆ ਲਾਈਟ ਆਉਂਦੀ ਹੈ, ਤਾਂ ਕਰਕੇ ਬਚਿਆ ਜਾ ਰਿਹਾ।
ਸੋ ਦੇਖ ਸਕਦੇ ਜੋ ਕਿ ਲੋਕ ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਅਗਰ ਲਾਈਟ ਵੀ ਨਾ ਆਉਂਦੀ ਤਾਂ ਬੜੀ ਮੁਸ਼ਕਲ ਆ ਜਾਣੀ ਸੀ, ਤੇ ਜਿੰਨੀ ਗਰਮੀ ਜਾਂ ਹੁਣ ਹੁਮਸ ਵਾ, ਉਸ ਹੁਮਸ ਦੇ ਨਾਲ ਲੋਕਾਂ ਨੂੰ ਬਹੁਤ ਹੀ ਜਿਹੜਾ ਵਾ ਵੇਖਣ ਨੂੰ ਮਿਲਦਾ ਬੁਰੇ ਹਾਲਾਤ। ਪਰ ਇਸ ਵਾਰ ਜਿਹੜਾ ਮਾਨਸੂਨ ਹੈ ਉਸ ਦੇ ਵਿੱਚ ਬਹੁਤ ਦੇਰੀ ਹੈ ਕਿ ਇੱਕ ਦਿਨ ਮੀਂਹ ਪੈਂਦਾ ਹੈ ਤਾਂ ਚਾਰ ਪੰਜ ਦਿਨ ਫਿਰ ਲਗਾਤਾਰ ਗਰਮੀ ਪੈਂਦੀ ਪਈ ਹੈ। ਸੋ ਲੋਕ ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰ ਰਹੇ ਨੇ ਕਿ ਜਿਹੜੇ ਲਗਾਤਾਰ ਜਿਹੜਾ ਵਾ ਬੱਤੀ ਨੂੰ ਦੇਈ ਜਾ ਰਹੇ ਨੇ। ਅਗਰ ਇਹ ਵੀ ਨਾ ਹੁੰਦੀ ਤਾਂ ਬਹੁਤ ਵੱਡੀ ਮੁਸ਼ਕਲ ਜਿਹੜੀ ਆ ਲੋਕਾਂ ਵਾਸਤੇ ਬਣ ਜਾਣੀ ਸੀ। Cameraman person Vijay Kumar, India news.